ਆਲ ਓਵਰ ਆਸਟ੍ਰੇਲੀਆ ਜਿਹੜੀ ਆ ਮੈਲਬਨ ਦੀ ਜਿਹੜੀ ਪ੍ਰਾਪਰਟੀ ਮਾਰਕੀਟ ਆ, ਇਹ ਕੋਈ ਬਹੁਤ ਵਧੀਆ ਇਸ ਵੇਲੇ ਨਹੀਂ ਚੱਲ ਰਹੀ as compare to Adelaide, Brisbane, Canberra.
ਜੀ। ਹੂੰ
ਉੱਥੋਂ ਦੀ ਜਿਹੜੀ ਆ ਪ੍ਰਾਪਰਟੀ ਮਾਰਕੀਟ ਥੋੜੀ ਜਿਹੀ ਵਧੀਆ ਜਿਹੜੀ ਆ ਚੱਲ ਰਹੀ ਆ। ਮੈਲਬਨ ਨੂੰ ਜਿਹੜਾ ਪ੍ਰਾਪਰਟੀ ਮਾਰਕੀਟ ਨੂੰ ਕੱਲਾ ਜਿਹੜੇ ਇੰਟਰਸਟ ਰੇਟਸ ਨੇ ਨਹੀਂ ਹਿੱਟ ਕੀਤਾ, ਜਿਹੜੇ ਬਿਲਡਿੰਗ ਜਿਹੜੀ ਆ ਸੱਤ ਸਟਾਰ ਰੇਟਿੰਗ ਆ ਗਈ, ਵੱਧ ਚੁੱਕੇ ਉਹਦੇ ਕਰਕੇ ਪ੍ਰਾਈਸਸ, ਇਹਦੇ ਤੇ ਆਪਾਂ ਫਿਊਚਰ ਦੇ ਵਿੱਚ ਪ੍ਰੋਬਲਮ ਕਰਾਂਗੇ।
ਜੀ, ਗੱਲ ਕਰ
ਕਦੇ ਕਿਸੇ ਨੇ ਸੋਚਿਆ ਨਹੀਂ ਸੀ ਕਿ ਸਾਡੇ ਜਿਹੜੇ ਘਰ ਦੀ ਕਿਸ਼ਤ ਜਿਹੜੀ ਆ ਉਹ ਸਤਾਈ ਸੌ ਡਾਲਰ ਆਉਂਦੀ ਆ, ਮੰਨ ਲਓ ਉਹਨੇ ਪ੍ਰਾਪਰਟੀ ਰੈਂਟ ਤੇ ਦਿੱਤੀ ਹੋਈ ਆ, ਚੌਵੀ ਸੌ ਰੈਂਟ ਆ ਤੇ ਹਾਂ ਤੇ ਸਤਾਈ ਸੌ ਜਿਹੜੀ ਪਹਿਲਾਂ ਉਹਦੀ ਕਿਸ਼ਤ ਸੀ ਤੇ ਤਿੰਨ ਸੌ ਡਾਲਰ ਆਪਣੀ ਜੇਬ ਚੋਂ ਪਾ ਦਿੰਦੇ ਸੀ, ਅੱਜ ਦੀ ਡੇਟ 'ਚੋਂ ਤਰਤਾਲੀ ਚੁਤਾਲੀ ਸੌ ਤੇ ਜਾ ਚੁੱਕੀ ਆ।
ਹਾਂ, ਤਾਂ ਬਰਾਬਰ ਜਿਹਾ ਆ ਜਾਂਦਾ ਕੰਮ। ਹੂੰ ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਸੋ ਜਿਹਦੀਆਂ ਚਾਰ ਪ੍ਰਾਪਰਟੀਆਂ, ਉਹਦੇ ਉੱਤੇ ਚਾਰ ਬਿਪਤਾ ਇਸ ਵੇਲੇ ਛਾਈਆਂ ਹੋਈਆਂ।
ਛਾਈਆਂ ਆ। Is this the right time ਜੇ ਆਪਾਂ ਗੱਲ ਕਰੀਏ ਵੀ Investment Property ਖਰੀਦਣੀ ਹੈ ਜਾਂ ਵੇਚਣੀ ਹੈ?
ਦੇਖੋ ਲੋਹਾਮ ਸਾਹਿਬ, ਇਹਦੇ ਦੋ ਤਿੰਨ ਫੈਕਟਰ ਆ। ਪਹਿਲੀ ਗੱਲ, ਜਦੋਂ ਮਾਰਕੀਟ ਦੇ ਵਿੱਚ ਡਰ ਦਾ ਮਾਹੌਲ ਹੁੰਦਾ, ਜਿਹੜਾ ਉਸ ਸਮੇਂ ਮਾਰਕੀਟ ਦੇ ਵਿੱਚ ਆਪਣਾ ਜਿਹੜਾ ਵਾ ਸਰਵਾਈਵ ਕਰ ਜਾਂਦਾ ਵਧੀਆ ਤਰੀਕੇ ਦੇ ਨਾਲ, ਤੇ ਆਉਣ ਵਾਲੇ ਸਮੇਂ ਇਹੀ ਲੋਕ ਜਿਹੜੇ ਆ ਮਿਲੇਨੀਅਰ ਬਣਦੇ।
ਬਿਲਕੁਲ। ਹੂੰ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਪੰਜਾਬ ਟੀਵੀ ਆਸਟ੍ਰੇਲੀਆ ਤੇ ਇੱਕ ਨਵੀਂ ਅਪਡੇਟ, ਉਹਦੇ ਤੇ ਗੱਲਬਾਤ ਚਰਚਾ ਕਰਨ ਦੇ ਲਈ ਸਾਡੇ ਨਾਲ ਆਰ I R C ਤੋਂ ਬਾਈ ਨਵਦੀਪ ਸਰਕਾਰੀਆ, navsarkaria ਬਾਈ ਸਾਡੇ ਨਾਲ ਨੇ, ਕਿਉਂਕਿ ਆਸਟ੍ਰੇਲੀਆ ਦੇ ਵਿੱਚ ਜਿਹੜੀ ਅੱਜ ਕੱਲ੍ਹ ਚੱਲ ਰਹੀ ਸਭ ਤੋਂ ਜ਼ਿਆਦਾ ਹੌਟ ਟੌਪਿਕ ਗੱਲ ਜਿਹੜੀ ਚਰਚਾ 'ਚ ਹੁੰਦੀ, ਚਾਹੇ ਟਰੱਕਾਂ 'ਚ ਹੋਵੇ, ਕਾਨਫਰੰਸ 'ਚ ਹੋਵੇ, ਉਹ ਇਹੀ ਆ ਕਿ ਹੁਣ ਜੇ ਘਰ ਖਰੀਦਣਾ ਕੀ ਸਹੀ ਸਮਾਂ ਆ ਗਿਆ ਜਾਂ ਕੋਈ ਜਿਹੜੀ Investment Property ਉਹਨੂੰ ਵੇਚਣ ਦਾ ਸਹੀ ਸਮਾਂ ਆ ਗਿਆ, ਜਾਂ ਇਹ ਕਹਿ ਲਓ ਕਿ ਜਿਹੜੀ ਮਾਰਕੀਟ ਆ ਉਹ ਜਾਊਗੀ ਕਿਹੜੇ ਪਾਸੇ ਨੂੰ। ਤੇ ਸਾਡੇ ਨਾਲ ਮਾਹਰ ਨੇ industrial residential commercial I R C ਤੋਂ ਨਵ navsarkaria ਬਾਈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰਕਾਰੀਆ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਲੋਹਾਮ ਸਾਹਿਬ, ਤੇ ਦੁਬਾਰਾ ਇੱਕ ਵਾਰੀ ਫੇਰ ਦਰਸ਼ਕਾਂ ਦੇ ਜਿਹੜੇ ਆਪਾਂ ਰੂਬਰੂ ਹੋਏ ਆ।
ਬਿਲਕੁਲ ਜੀ
ਵਾਅਦਾ ਕੀਤਾ ਸੀ ਸਾਰਿਆਂ ਨਾਲ ਕਿ ਆਪਾਂ ਟਾਈਮ ਟੂ ਟਾਈਮ ਜਿਹੜੀਆਂ ਅਪਡੇਟ ਜਿਹੜੀਆਂ ਦਿੰਦੇ ਰਹਿਣਾ।
ਅਪਡੇਟਸ ਲੈ ਕੇ ਆਵਾਂਗੇ ਜੀ।
ਸੋ ਇੱਕ ਅਪਡੇਟ ਜਿਹੜੀ ਹੁੰਦੀ ਆ ਉਹ ਜਿਹੜੀ ਵੱਡੇ ਵੱਡੇ ਟੀਵੀ ਚੈਨਲਾਂ ਤੇ ਆਉਂਦੀ ਆ, ਇੱਕ ਗਰਾਊਂਡ ਲੈਵਲ ਤੇ ਚੱਲਦੀ ਆ, ਤੇ ਉੱਥੋਂ ਸਮਝ ਆ ਜਾਂਦੀ ਆ ਕਿ ਮਾਰਕੀਟ 'ਚ ਬਣਨਾ ਕੀ ਆ।
ਹੂੰ ਬਿਲਕੁਲ ਬਿਲਕੁਲ।
ਸੋ ਅੱਜ ਦੀ ਜਿਹੜੀ ਅਪਡੇਟ ਆ ਉਹ ਜਿਹੜੀ ਪ੍ਰਾਪਰਟੀ ਮਾਰਕੀਟ ਇਸ ਵੇਲੇ ਚੱਲ ਕਿਸ ਤਰ੍ਹਾਂ ਰਹੀ ਆ ਉਹਨੂੰ ਲੈ ਕੇ ਆ।
ਹੂੰ ਬਿਲਕੁਲ।
ਹਾਂਜੀ
ਆ ਖੁਸ਼ੀ ਦੀ ਖਬਰ ਆ ਸਰਕਾਰੀਆ ਸਾਹਿਬ, ਕਹਿ ਲਈਏ ਕਿ ਲਗਭਗ ਹਰ ਇੱਕ ਜਿਹੜੇ ਆਪਣੇ ਪੰਜਾਬੀ ਖਾਸ ਤੌਰ ਤੇ ਗੱਲ ਕਰੀਏ ਤਾਂ ਪੰਦਰਾਂ ਸਾਲ ਹੋ ਗਏ ਕਿਸੇ ਨੂੰ, ਸਤਾਰਾਂ ਸਾਲ ਹੋ ਗਏ, ਤਾਂ ਲਗਭਗ ਲਗਭਗ ਹਰ ਕਿਸੇ ਨੇ ਘਰ ਲੈ ਲਿਆ ਜਿਹੜੇ ਪੁਰਾਣੇ ਆਏ ਨੇ।
ਹੂੰ ਜੀ।
ਇਨਵੈਸਟਮੈਂਟ ਪ੍ਰਾਪਰਟੀਆਂ ਵਾਲੇ ਵੀ ਵੀਰ ਹੈਗੇ ਨੇ, ਉਹਨਾਂ ਲਈ ਚੰਗੀ ਖਬਰ ਆ ਰਹੀ ਆ ਆਉਣ ਵਾਲੇ ਟਾਈਮ ਦੇ ਵਿੱਚ
ਦੇਖੋ, ਪਹਿਲੀ ਗੱਲ ਲੋਹਾਮ ਸਾਹਿਬ, ਪਹਿਲਾਂ ਮੈਂ ਤੁਹਾਡੇ ਨਾਲ ਥੋੜ੍ਹੇ ਜਿਹੇ ਜਿਹੜੇ ਸਟੈਟ ਜਿਹੜੇ ਆ ਸ਼ੇਅਰ ਕਰੂੰਗਾ ਕਿ ਆਲ ਓਵਰ ਆਸਟ੍ਰੇਲੀਆ ਜਿਹੜੀ ਆ ਮੈਲਬਨ ਦੀ ਜਿਹੜੀ ਪ੍ਰਾਪਰਟੀ ਮਾਰਕੀਟ ਆ, ਇਹ ਕੋਈ ਬਹੁਤ ਵਧੀਆ ਇਸ ਵੇਲੇ ਨਹੀਂ ਚੱਲ ਰਹੀ as compare to Adelaide, Brisbane, Canberra.
ਹੂੰ ਜੀ ਹੂੰ
ਉੱਥੋਂ ਦੀ ਜਿਹੜੀ ਆ ਪ੍ਰਾਪਰਟੀ ਮਾਰਕੀਟ ਥੋੜ੍ਹੀ ਜਿਹੀ ਵਧੀਆ ਜਿਹੜੀ ਆ ਚੱਲ ਰਹੀ ਆ।
ਹੂੰ
ਤੇ ਜਿਹੜਾ ਮੈਲਬਨ ਨੂੰ ਜਿਹੜਾ ਪ੍ਰਾਪਰਟੀ ਮਾਰਕੀਟ ਨੂੰ ਕੱਲਾ ਜਿਹੜੇ ਇੰਟਰਸਟ ਰੇਟਸ ਨੇ ਨਹੀਂ ਹਿੱਟ ਕੀਤਾ, ਜਿਹੜੇ ਬਿਲਡਿੰਗ ਜਿਹੜੀ ਆ ਸੱਤ ਸਟਾਰ ਰੇਟਿੰਗ ਆ ਗਈ, ਇਹਦੇ ਤੇ ਆਪਾਂ ਫਿਊਚਰ ਦੇ ਵਿੱਚ ਪ੍ਰੋਬਲਮ ਕਰਾਂਗੇ।
ਹੂੰ ਗੱਲ ਕਰਾਂਗੇ। ਹੂੰ
ਇੱਕ ਤੇ ਉਹ ਜਿਹੜੇ ਆ ਵੱਧ ਚੁੱਕੇ ਆ, ਉਹਦੇ ਕਰਕੇ ਪ੍ਰਾਈਸਿਸ।
ਜੀ।
ਇੱਕ ਜਿਹੜਾ ਜਿਹੜੀ ਬਿਲਡਿੰਗ ਇੰਸ਼ੋਰੈਂਸ ਹੁੰਦੀ ਆ, ਜੇ ਤੁਹਾਨੂੰ ਪਤਾ ਪਿੱਛੇ ਬਹੁਤ ਜ਼ਿਆਦਾ ਜਿਹੜੇ ਬਿਲਡਰ ਭੱਜ ਗਏ ਸੀ, ਠੀਕ ਹੈ, ਉਹ ਐਡਮਿਨਿਸਟ੍ਰੇਸ਼ਨ ਦੇ ਵਿੱਚ ਚਲੇ ਗਏ ਸੀ, ਠੀਕ ਹੈ।
ਹੂੰ ਭੱਜ ਗਏ, ਹਾਂ ਹਾਂ। ਹੂੰ
ਜਿਹੜੀ ਵਿਮੀਆ ਜਿਹੜੀ ਹੈਗੀ ਆ, ਉਹਦੇ ਡੋਮੈਸਟਿਕ ਬਿਲਡਿੰਗ ਇੰਸ਼ੋਰੈਂਸ ਆ, ਉਹਦੇ ਵਿੱਚ ਅਗਸਤ ਦੇ ਵਿੱਚ ਪੈਂਹਠ ਪਰਸੈਂਟ ਇਨਕਰੀਜ਼ ਜਿਹੜੀ ਹੋਈ ਆ।
ਜੀ।
ਸੋ ਇੱਕ ਘਰ ਜੇ ਮਸਲਨ ਮੈਂ ਅੰਦਾਜ਼ੇ ਦੇ ਤੌਰ ਤੇ ਤੁਹਾਨੂੰ ਦੱਸਾਂ, ਜੇ ਵੱਡੇ ਘਰ ਦੀ ਜਿਹੜਾ ਬਹੁਤ ਵਧੀਆ ਚੰਗਾ ਘਰ ਆ, ਉਹਦੀ ਜੇ ਮੰਨ ਲਓ ਕਿ ਇੰਸ਼ੋਰੈਂਸ ਹੈਗੀ ਸੀ ਆਪਣਾ ਇੱਕ ਹਜ਼ਾਰ ਡਾਲਰ, ਹਨਾ, ਤੇ ਉਹਦੇ ਵਿੱਚ ਪੈਂਹਠ ਪਰਸੈਂਟ ਇਨਕਰੀਜ਼ ਹੋਇਆ।
ਹੂੰ ਜੀ। ਹੂੰ
ਤੇ ਨਾਰਮਲ ਘਰਾਂ ਦੀ ਜਿਹੜੀ ਆ ਸਾਢੇ ਕੁ ਤਿੰਨ ਚਾਰ ਹਜ਼ਾਰ ਡਾਲਰ ਜਿਹੜੀ ਆ ਉਹ ਇੰਸ਼ੋਰੈਂਸ ਹੁੰਦੀ ਆ।
ਹੂੰ
ਸੋ ਉਹ ਜਿਹੜੀ ਹੈਗੀ ਆਪਣਾ ਇਨਕਰੀਜ਼, ਉਹ ਜਿਹੜਾ ਭਾਰ ਹੈ ਐਂਡ ਆਫ ਦੀ ਡੇ ਕਿਹਦੇ ਤੇ ਪੈਣਾ? ਉਹ ਪੈਣਾ ਵਾ ਜਿਹਨੇ ਪ੍ਰਾਪਰਟੀ ਲਈ ਆ, ਜਿਹਨੇ ਬਣਾਉਣੀ ਆ, ਜਿਹੜਾ ਕਸਟਮਰ ਆ ਉਹਦੇ ਤੇ ਪੈਣਾ, ਠੀਕ ਹੈ, ਬਿਲਡਰ ਤੇ ਉਹ ਚੀਜ਼ ਨਹੀਂ ਆਉਣੀ।
ਲਈ, ਹੂੰ ਬਿਲਕੁਲ। ਹੂੰ ਹੁਣ ਤਾਂ ਅੱਗੇ ਪਾਸ ਹੋਣ ਕਰ ਦੇਣੀ।
ਹਾਂਜੀ ਹਾਂਜੀ।
ਹੂੰ
ਸੋ ਕਾਫੀ ਚੀਜ਼ਾਂ ਜਿਹੜੀਆਂ ਨਾ ਉਹਦੇ ਕਰਕੇ ਜਿਹੜੀ ਆ ਮਾਰ ਜਿਹੜੀ ਕਾਫੀ ਪੈ ਰਹੀ ਆ, ਔਰ ਪਲੱਸ ਜਿਹੜੇ ਇੰਟਰਸਟ ਰੇਟ ਵੱਧ ਗਏ ਉਹਦੇ ਕਰਕੇ ਮਾਰ ਜਿਹੜੀ ਪੈ ਰਹੀ ਆ।
ਹੂੰ ਹੂੰ
ਲੋਕਾਂ ਨੇ ਕੈਲਕੂਲੇਸ਼ਨਸ ਤਕਰੀਬਨ ਅਸੀਂ ਸਾਰੇ ਗਲਤ ਹੋ ਜਾਂਦੇ ਆ ਜਦੋਂ ਸਾਡੇ ਕੋਲ ਬਹੁਤ ਸਾਰਾ ਪੈਸਾ ਆਉਂਦਾ ਹੈ।
ਹਾਂ।
ਜੇ ਕਰੋਨਾ ਕਾਲ ਦਾ ਦੇਖੀਏ ਨਾ, ਬੜੀ ਸਪੀਡ ਦੇ ਵਿੱਚ ਸਾਰਿਆਂ ਕੋਲ ਉਦੋਂ ਗਰੰਟਾਂ ਵੀ ਆਈਆਂ, ਲੋਕ ਬਾਹਰ ਅੰਦਰ ਜਾ ਨਹੀਂ ਸੀ ਸਕਦੇ, ਪੈਸਾ ਜਮ੍ਹਾਂ ਹੋ ਗਿਆ, ਕੰਮਕਾਰ ਕਰਦੇ ਸੀਗੇ, ਗਰੰਟਾਂ ਵੀ ਆ ਗਈਆਂ, ਕੰਮ ਵੀ ਕਰ ਲਿਆ ਤੇ ਇੱਧਰ ਉੱਧਰ ਕਿਤੇ ਉਹ ਬਾਹਰ ਟਰੈਵਲ ਵੀ ਨਹੀਂ ਕਰ ਸਕੇ, ਖਰਚਾ ਨਹੀਂ ਕਰ ਸਕੇ।
ਹੂੰ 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 ਖਰਚ ਖਰਚ ਬਿਲਕੁਲ। ਹੂੰ
ਸੋ ਉਹਦੀਆਂ ਉਹਨਾਂ ਨੇ ਪ੍ਰਾਪਰਟੀਆਂ ਲੈ ਲਈਆਂ।
ਹੂੰ
ਸੋ ਕਈਆਂ ਨੇ ਤੇ ਸਿਆਣਪ ਨਾਲ ਲਈਆਂ ਸੀ, ਉਹ ਜਿਹੜੇ ਥੋੜ੍ਹੇ ਬਚਾਅ 'ਚ ਨੇ, ਤੇ ਬਾਕੀ ਬਹੁਤ ਜਿਹੜੀ ਦੁਨੀਆ ਇਸ ਵੇਲੇ ਜਿਹੜੀ ਆ ਉਹ ਫਸੀ ਹੋਈ ਆ, ਕਿਉਂਕਿ ਕਦੇ ਕਿਸੇ ਨੇ ਸੋਚਿਆ ਨਹੀਂ ਸੀ ਕਿ ਸਾਡੇ ਜਿਹੜੇ ਘਰ ਦੀ ਕਿਸ਼ਤ ਜਿਹੜੀ ਆ ਉਹ ਸਤਾਈ ਸੌ ਡਾਲਰ ਆਉਂਦੀ ਆ, ਮੰਨ ਲਓ ਉਹਨੇ ਪ੍ਰਾਪਰਟੀ ਰੈਂਟ ਤੇ ਦਿੱਤੀ ਹੋਈ ਆ, ਚੌਵੀ ਸੌ ਰੈਂਟ ਆ, ਤੇ ਸਤਾ ਹਾਂ ਤੇ ਸਤਾਈ ਸੌ ਜਿਹੜੀ ਪਹਿਲਾਂ ਉਹਦੀ ਕਿਸ਼ਤ ਸੀ ਤੇ ਤਿੰਨ ਸੌ ਡਾਲਰ ਆਪਣੀ ਜੇਬ ਚੋਂ ਪਾ ਦਿੰਦੇ ਸੀ, ਅੱਜ ਦੀ ਡੇਟ 'ਚੋਂ ਤਰਤਾਲੀ ਚੁਤਾਲੀ ਸੌ ਤੇ ਜਾ ਚੁੱਕੀ ਆ।
ਹੂੰ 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 ਹਾਂ ਬਿਲਕੁਲ, ਤੇ ਬਰਾਬਰ ਜਿਹਾ ਆ ਜਾਂਦਾ ਕੰਮ। ਹੂੰ ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਸੋ ਜਿਹਦੀਆਂ ਚਾਰ ਪ੍ਰਾਪਰਟੀਆਂ ਉਹਦੇ ਉੱਤੇ ਚਾਰ ਬਿਪਤਾ ਇਸ ਵੇਲੇ ਛਾਈਆਂ ਹੋਈਆਂ।
ਛਾਈਆਂ ਹੋਈਆਂ, ਹਾਂ।
ਸੋ ਬਹੁਤ ਜਿਹੜੀਆਂ ਚੀਜ਼ਾਂ ਜਿਹੜੀਆਂ ਵਾ ਉਹ ਵੇਖਣ ਵਾਲੀਆਂ।
ਹੂੰ
ਹੌਲੇ ਹੌਲੇ ਤੁਸੀਂ ਦੇਖਦੇ ਜਾਇਓ ਕਿ ਜੋ ਹੁਣ ਜਿਹੜਾ ਘਰ ਬਣਾਉਣ ਦੀ ਕੋਸਟ ਆ ਉਹ ਤੇ ਘਟਣੀ ਨਹੀਂ ਆ, ਕਿਉਂਕਿ ਤੀਹ ਪਰਸੈਂਟ ਲੇਬਰ ਜਿਹੜੀ ਆ, ਟ੍ਰੇਡ ਜਿਹੜੇ ਆ, ਉਹਨਾਂ ਦੇ ਆਲਰੇਡੀ ਜਿਹੜੇ ਉਹਨਾਂ ਨੇ ਆਪਣੀ ਜਿਹੜੀਆਂ ਵੇਜਿਸ ਇਨਕਰੀਜ਼ ਕੀਤੀਆਂ ਹੋਈਆਂ, ਠੀਕ ਹੈ, ਉਹਦਾ ਭਾਰ ਵੀ ਪੈ ਗਿਆ।
ਕੀਤੀ ਹੋਈਆਂ। ਹੂੰ ਬਿਲਕੁਲ।
ਸੋ ਜਿਹੜਾ ਖਾਲੀ ਜਿਹੜਾ ਲੈਂਡ ਆ ਨਾ, ਉਹਦੇ ਸਸਤੇ ਹੋਣ ਦੇ ਅਸਾਰ ਬਹੁਤ ਜ਼ਿਆਦੇ ਆ।
ਹੂੰ
ਹੁਣ ਵੇਖੋ, ਸਿੱਧੀ ਤਰ੍ਹਾਂ ਦੇ ਮੰਨਣ ਨਹੀਂ ਡਏ ਡਿਵੈਲਪਰ, ਤੇ ਹੁਣ ਇਹਨਾਂ ਨੇ ਕੀ ਕੀਤਾ ਜੀ, ਕਹਿੰਦੇ ਚਲੋ ਜੇ ਚਾਰ ਲੱਖ ਦਾ ਲੋਟ ਆ ਤੇ ਤੁਹਾਨੂੰ ਤੀਹ ਹਜ਼ਾਰ ਦੀ ਰਿਬੇਟ ਦੇ ਦਿੰਦੇ ਆ।
ਹੂੰ
ਸੋ ਕਹਿਣ ਦਾ ਮਤਲਬ ਇਹ ਆ ਕਿ ਉਹ ਤੀਹ ਹਜ਼ਾਰ ਅਜੇ ਗੌਰਮੈਂਟ ਦੇ ਅੱਗੇ ਥੋੜ੍ਹਾ ਜਿਹਾ ਇਹ ਉਹ ਕਰ ਰਹੇ ਆ ਕਿ ਮਤਲਬ ਅਜੇ ਅੜੇ ਹੋਏ ਆ, ਪਰ ਜਿਹੜਾ ਲਾ ਲਓ ਕਿ ਆਰ ਬੀ ਆਈ ਆ, ਜਿਹੜੇ ਜਿਨ੍ਹਾਂ ਨੇ ਇਨਫਲੇਸ਼ਨ ਜਿਹੜੀ ਕੰਟਰੋਲ ਕਰਨੀ ਆ, ਉਹ ਪੂਰੀ ਤਰ੍ਹਾਂ ਸਮਝਦੇ ਆ, ਉਹ ਇਹਨਾਂ ਨੂੰ ਕਰਕੇ ਹੀ ਛੱਡਣਗੇ।
ਅੱਛਾ ਜੀ। ਹੂੰ ਹੂੰ
ਉਹਨਾਂ ਨੇ ਮੈਨੂੰ ਨਹੀਂ ਲੱਗਦਾ ਕਿ ਛੇਤੀ ਕੀਤਾ, ਜਿੰਨਾ ਚਿਰ ਆਮ ਬੰਦੇ ਜਿਹੜਾ ਵਾ ਉਹ ਘਰ ਲੈਣ ਦੇ ਯੋਗ ਨਹੀਂ ਹੁੰਦਾ, ਓਨਾ ਚਿਰ ਮੈਨੂੰ ਲੱਗਦਾ ਨਹੀਂ ਕਿ ਇਹ ਇੱਥੇ ਕੋਈ ਜਿਹੜਾ ਰਿਲੀਫ ਆਉਣ ਦੇ ਅਸਾਰ ਹੈਗੇ।
ਹਾਂ ਹੂੰ ਬਿਲਕੁਲ ਬਿਲਕੁਲ।
ਹਾਂਜੀ
ਆਰ ਬੀ ਆਈ ਦੀ ਵੀ ਅਪਡੇਟ ਸਰਕਾਰੀ ਸਾਹਿਬ ਵੈਡਨਸਡੇ ਨੂੰ ਕਹਿੰਦੇ ਆ ਜਾਣੀ ਆ ਕਿ ਇੰਟਰਸਟ ਰੇਟ ਇੱਥੇ ਹੀ ਰਹਿਣਾ ਜਾਂ ਇੱਕ ਵਾਰ ਹੋਰ ਵਧੂਗਾ, ਤੇ ਉਹ ਉਹ ਵੀ ਇੱਕ ਸ਼ੌਕ ਹੋ ਸਕਦਾ ਬਹੁਤ ਸਾਰੇ ਲੋਕਾਂ ਲਈ।
ਹਾਂਜੀ ਹਾਂਜੀ ਹਾਂਜੀ। ਦੇਖੋ, ਉਹ ਵੀ ਬਾਦਲ ਸਾਹਿਬ ਦੀ ਚਿੱਠੀ ਵਾਲਾ ਹੀ ਕੰਮ ਹੈ ਜੀ, ਹਨਾ।
ਹਾਂ।
ਤੇ ਮੇਨਲੀ ਗੱਲ ਇਹ ਆ ਕਿ ਤੁਸੀਂ ਵੇਖੋ ਉਹਨਾਂ ਦੇ ਰੂਮਰਸ ਕਿੱਦਾਂ ਆਉਂਦੇ ਆ।
ਹੂੰ
ਜਦੋਂ ਉਹ ਉਹਨਾਂ ਦੇ ਆਰਬੀਆਈ ਦੇ ਕੋਈ ਵੀ ਰੂਮਰਸ ਮਾਰਕੀਟ ਦੇ ਵਿੱਚ ਚੱਲਦੇ ਆ, ਭਾਵੇਂ ਉਹ ਐਕਸਪਰਟ ਕਰਦੇ ਆ ਗੱਲ ਕਿੱਦਾਂ, ਜਦੋਂ ਕਹਿੰਦੇ ਆ ਸਟੇਬਲ ਰਹਿਣਾ, ਸਟੇਬਲ ਰਹਿ ਜਾਂਦਾ।
ਹੂੰ
ਜਦੋਂ ਕਹਿੰਦੇ ਆ ਵੀ ਅਪ ਹੋ ਜਾਣਾ, ਅਪ ਹੋ ਜਾਣਾ।
ਬਿਲਕੁਲ।
ਹੁਣ ਦੇਖੋ, ਸਾਨੂੰ ਪਤਾ ਨਹੀਂ ਹੋਣਾ ਕੀ ਆ, ਪਰ ਰੂਮਰਸ ਇਹ ਆ ਕਿ ਇਹ ਅਪ ਹੋ ਰਿਹਾ ਜਾਂ ਇੱਕ ਵਾਰੀ ਫੇਰ ਅਪ ਹੋ ਰਿਹਾ, ਪਰ ਇਹਦੇ ਨਾਲ ਜੇ ਇੱਕ ਵਾਰੀ ਅਪ ਹੋਰ ਹੋ ਗਿਆ ਤੇ ਲੋਕ ਡਿਪਰੈਸ਼ਨ 'ਚ ਚਲੇ ਜਾਣਗੇ।
ਹੂੰ ਹੂੰ ਅਪ ਇੱਕ ਵਾਰੀ ਹੋ ਰਿਹਾ ਸ਼ਾਇਦ ਜਾਂ ਸਟੇਬਲ ਰਹੂਗਾ, ਲੱਗ ਜੂ ਪਤਾ ਜੀ। ਹੂੰ ਬਿਲਕੁਲ
ਇਸ ਵੇਲੇ ਜਿਹੜਾ ਆਮ ਲੋਕਾਂ ਦਾ ਜਿਹੜਾ ਜਿਹੜੀ ਰੋਜ਼ਮਰਾ ਦੀ ਜ਼ਿੰਦਗੀ, ਉਹਦੇ ਤੇ ਬਹੁਤ ਜ਼ਿਆਦਾ ਇਸ ਵੇਲੇ ਭਾਰ ਪਿਆ ਹੋਇਆ।
ਬਿਲਕੁਲ ਬਿਲਕੁਲ।
ਹਾਂਜੀ।
ਬਹੁਤ ਸਾਰੇ ਲੋਕ ਇੱਥੋਂ ਤੱਕ ਵੀ ਸਰਕਾਰੀ ਸਾਹਿਬ ਖਬਰਾਂ ਆਉਂਦੀਆਂ ਨੇ ਕਿ ਜਿਹੜਾ ਜਿਹੜੀ ਗਰੋਸਰੀ ਆ ਉਹਦੇ ਤੇ ਵੀ ਕਿਤੇ ਨਾ ਕਿਤੇ ਕੱਟ ਲਾਉਣ ਲਈ ਮਜਬੂਰ ਹੋ ਗਏ ਨੇ, ਕਿਉਂਕਿ ਹੋਰ ਬਹੁਤ ਸਾਰੇ ਜਿਹੜੇ ਖਰਚੇ ਨੇ, ਜਿਹੜੇ ਜਿੱਦਾਂ ਤੁਸੀਂ ਘਰ ਦੀ ਕਿਸ਼ਤ ਕਹੀ, ਉਹਦੇ ਵਿੱਚ ਤੁਸੀਂ ਕੁਛ ਨਹੀਂ ਕਰ ਸਕਦੇ, ਤੁਹਾਡੀਆਂ ਹੋਰ ਗੱਡੀ ਦੀ ਕਿਸ਼ਤ ਆ ਜਾਂ ਕੁਛ, ਉਹਦੇ ਵਿੱਚ ਤੁਸੀਂ ਕੁਛ ਨਹੀਂ ਕਰ ਸਕਦੇ।
ਹੂੰ ਜੀ। ਜੀ
ਸੋ ਜਿਹੜੀਆਂ ਚੀਜ਼ਾਂ ਤੇ ਤੁਸੀਂ ਸਪੈਂਡ ਕਰਦੇ ਸੀ, ਕਹਿ ਲਓ ਤੁਸੀਂ ਵੀ ਇੱਕ ਕੱਪੜਿਆਂ 'ਤੇ ਲਾ ਲਓ ਜਾਂ ਗਰੋਸਰੀ ਲਾ ਲਓ ਜਾਂ ਕੋਈ ਹੋਰ ਕੋਈ ਚੀਜ਼, ਬਾਹਰ ਸ਼ੋਪਿੰਗ ਸੈਂਟਰ 'ਤੇ ਜਾਂਦੇ ਹੋ ਜਾਂ ਖਾਣ ਪੀਣ ਜਾਂਦੇ ਹੋ, ਉਹਦੇ 'ਤੇ ਕੰਟਰੋਲ ਲੋਕ ਕਰ ਰਹੇ ਨੇ।
ਜੀ ਜੀ
ਅਤੇ ਜੇ ਆਪਾਂ ਇਹ ਗੱਲ ਕਰੀਏ ਸਰਕਾਰੀ ਸਾਹਿਬ ਵੀ ਮੰਨ ਲਓ ਇਹ ਤਾਂ ਹੋ ਗਿਆ ਵੀ ਮਾਰਕੀਟ ਕਿੱਧਰ ਨੂੰ ਜਾਊਗੀ ਜਾਂ ਇੱਕ ਅਸਾਰ, ਜੇ ਆਪਾਂ ਅਗਲੀ ਗੱਲ ਕਰੀਏ ਵੀ ਮੰਨ ਲਓ ਇੱਕ ਘਰ ਲਿਆ, ਫਿਰ ਤੁਸੀਂ ਚਾਰ ਘਰਾਂ ਦੀ ਗੱਲ ਕੀਤੀ, ਚਾਰ ਲਾ ਲਓ, ਦੋ ਲਾ ਲਓ, ਕੋਈ Investment Property ਆਪਾਂ ਲਈ ਤਾਂ ਇਸ ਲਈ ਸੀਗੀ ਕਿਉਂਕਿ ਇੱਕ ਬੂਮ ਸੀਗਾ, ਆਪਾਂ ਨੂੰ ਵੀ ਲੱਗਦਾ ਸੀ ਵੀ ਹੋਰ ਦੋ ਸਾਲਾਂ ਨੂੰ ਆਪਾਂ ਛੇ ਲੱਖ ਦਾ ਲਿਆ ਤੇ ਅੱਠ ਲੱਖ ਦਾ, ਸੱਤ ਨੌ ਲੱਖ ਦਾ ਵੇਚ ਕੇ ਇੱਕ ਕੋਈ ਮੁਨਾਫਾ ਹੋਊਗਾ।
ਹੂੰ
ਉਹ ਕਿਤੇ ਨਾ ਕਿਤੇ ਡਾਊਨਫਾਲ 'ਚ ਗਏ, ਕਿਸ਼ਤਾਂ ਭਰਨੀਆਂ ਵੀ ਔਖੀਆਂ ਗਈਆਂ, ਕਈ ਵਾਰੀ ਤੁਸੀਂ ਘਾਟੇ 'ਚ ਵੀ ਵੇਚਦੇ ਹੋ। ਆ is this the right time ਜੇ ਆਪਾਂ ਗੱਲ ਕਰੀਏ ਵੀ Investment Property ਖਰੀਦਣੀ ਆ ਜਾਂ ਵੇਚਣੀ ਆ?
ਦੇਖੋ ਲੋਹਾਮ ਸਾਹਿਬ, ਇਹਦੇ ਦੋ ਤਿੰਨ ਫੈਕਟਰ ਆ।
ਜੀ।
ਪਹਿਲੀ ਗੱਲ, ਜਦੋਂ ਮਾਰਕੀਟ ਦੇ ਵਿੱਚ ਡਰ ਦਾ ਮਾਹੌਲ ਹੁੰਦਾ, ਜਿਹੜਾ ਉਸ ਸਮੇਂ ਮਾਰਕੀਟ ਦੇ ਵਿੱਚ ਆਪਣਾ ਜਿਹੜਾ ਵਾ ਸਰਵਾਈਵ ਕਰ ਜਾਂਦਾ ਵਧੀਆ ਤਰੀਕੇ ਦੇ ਨਾਲ, ਤੇ ਆਉਣ ਵਾਲੇ ਸਮੇਂ ਇਹੀ ਲੋਕ ਜਿਹੜੇ ਆ ਮਿਲੇਨੀਅਰ ਬਣਦੇ ਆ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ ਜੀ।
ਹੁਣ ਮਾਰਕੀਟ ਨੂੰ ਸਟੱਡੀ ਕਰਨਾ ਜ਼ਰੂਰੀ ਆ।
ਹੂੰ
ਮੈਨੂੰ ਲੱਗਦਾ ਇਹਦੇ ਤੋਂ ਵਧੀਆ ਟਾਈਮ ਮਾਰਕੀਟ ਦੇ ਵਿੱਚ ਨੈਗੋਸ਼ੀਏਸ਼ਨ ਦਾ ਤੇ ਬਾਏ ਕਰਨ ਦਾ ਸਾਡੀ ਜ਼ਿੰਦਗੀ 'ਚ ਸ਼ਾਇਦ ਦੁਬਾਰਾ ਨਾ ਆਵੇ।
ਬਿਲਕੁਲ।
ਠੀਕ ਹੈ, ਉਹਨਾਂ ਨੂੰ ਤੇ ਡਰਨਾ ਚਾਹੀਦਾ ਕਿ ਜਿਨ੍ਹਾਂ ਦੇ ਕੋਲ ਪੈਸੇ ਹੈ ਨਹੀਂ।
ਹੂੰ ਹੂੰ ਹੂੰ
ਜਿਹੜੀ ਆ ਇੱਕ ਅਫਸੋਸ ਦੀ ਗੱਲ ਇਹ ਹੈ, ਜਿਨ੍ਹਾਂ ਦੇ ਕੋਲ ਇਸ ਵੇਲੇ ਜੇਬ 'ਚ ਪੈਸੇ ਹੈਗੇ ਉਹ ਵੀ ਡਰੇ ਹੋਏ ਆ।
ਹੂੰ ਜੀ।
ਠੀਕ ਹੈ, ਤੇ ਉਹਨਾਂ ਨੂੰ ਤੇ ਚਾਅ ਚੜ੍ਹਨਾ ਚਾਹੀਦਾ ਕਿ ਸਾਡੇ ਕੋਲ ਪੈਸਾ ਆ ਤੇ ਇਸ ਵੇਲੇ ਅਸੀਂ ਜੋ ਬਾਰਗੇਨ ਕਰ ਲਈਏ, ਜਿਹੜੀ ਚੀਜ਼ ਲੱਖ ਡਾਲਰ ਸਸਤੀ ਲੈ ਲਈਏ, ਕਿਉਂਕਿ ਮਾਰਕੀਟ ਦੇ ਵਿੱਚ ਬਹੁਤ ਲੋਕ ਜਿਹੜੇ ਆ ਛੱਡ ਛੱਡ ਕੇ ਚੀਜ਼ਾਂ ਭੱਜ ਰਹੇ ਆ।
ਬਿਲਕੁਲ। ਹੂੰ
ਠੀਕ ਹੈ, ਕਈ ਨੋਮੀਨੇਸ਼ਨਸ ਹੋ ਰਹੀਆਂ ਨੇ, ਬਹੁਤ ਕੁਛ ਇਹ ਚੱਲ ਰਿਹਾ ਕਿ ਚਲੋ ਸਾਡੇ ਗਲੋਂ ਲੱਥ ਜਾਵੇ ਕਿਸੇ ਤਰੀਕੇ ਤੇ, ਕਿਉਂਕਿ ਅਨਪਲੈਨਡ ਸੀ ਚੀਜ਼ਾਂ।
ਬਿਲਕੁਲ ਜੀ। ਹੂੰ ਲੱਥ ਜਾਵੇ, ਬਿਲਕੁਲ ਬਿਲਕੁਲ ਜੀ।
ਹੁਣ ਜਿਹੜੇ ਜਿਹੜੇ ਸਹੀ ਇਨਵੈਸਟਰ ਹੁੰਦੇ ਆ, ਉਹ ਸਹੀ ਸਮੇਂ ਤੇ ਖਰੀਦਦੇ ਆ, ਸਹੀ ਸਮੇਂ ਤੇ ਜਿਹੜੇ ਉਹ ਵੇਚਦੇ ਆ, ਸਭ ਕੁਝ ਕਰਦੇ ਆ, ਠੀਕ ਹੈ।
ਖਰੀਦ, ਬਿਲਕੁਲ। ਹੂੰ
ਅੱਜ ਕੱਲ ਤੁਸੀਂ ਤੁਹਾਨੂੰ ਮੈਂ ਇੱਕ ਗੱਲ ਦੱਸਾਂ ਕਿ ਜਿਸ ਤਰ੍ਹਾਂ ਅਸੀਂ ਰੀਅਲ ਸਟੇਟ ਦੇ ਵਿੱਚ ਇੱਕ ਬ੍ਰੈਕਟ ਪਾਉਂਦੇ ਆ ਕਿ ਘਰ ਸੱਤ ਤੋਂ ਲੈ ਕੇ ਤੇ ਸਾਢੇ ਸੱਤ ਲੱਖ ਦਾ।
ਹੂੰ ਬਿਲਕੁਲ।
ਦੇਖੋ, ਜਿਹੜੇ ਸਿਆਣੇ ਇਨਵੈਸਟਰ ਆ, ਉਹ ਸ਼ੈਤਾਨੀ ਦੇ ਨਾਲ ਉਹ ਸਾਨੂੰ ਹੌਲੀ ਜਿਹੀ ਆਫਰ ਕਰ ਦਿੰਦੇ ਆ ਜੀ ਅਸੀਂ ਛੇ ਸੱਤਰ ਦੇ ਗਾਹਕ ਹੈਗੇ, ਜਿਹੜੀ ਅਸੀਂ ਬ੍ਰੈਕਟ ਹੀ ਨਹੀਂ ਪਾਈ, ਠੀਕ ਹੈ।
ਹੂੰ ਹੂੰ <laughs> ਬਿਲਕੁਲ, ਬਰੈਕਟ ਹੀ ਨਹੀਂ ਪਾਈ, ਹਾਂ। ਹੂੰ
ਤੇ ਉਹ ਕਈ ਵਾਰੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਸ ਵੇਲੇ ਮਾਲਕ ਵੀ ਮੰਨ ਜਾਂਦਾ ਵੀ ਚਲੋ ਆ ਗਈ ਆਫਰ ਦੇ ਦਿਓ, ਠੀਕ ਹੈ।
ਮੰਨ ਜਾਂਦਾ, ਹਾਂ, ਬਿਲਕੁਲ ਬਿਲਕੁਲ, ਹਾਂਜੀ।
ਸੋ ਮੇਰੀ ਇੱਥੇ ਇਹ ਸਲਾਹ ਆ ਕਿ ਜੇ ਤੇ ਤੁਸੀਂ ਪ੍ਰਾਪਰਟੀ ਨੂੰ ਹੋਲਡ ਕਰ ਸਕਦੇ ਹੋ ਪਹਿਲੇ ਨੰਬਰ ਤੇ।
ਹੂੰ ਜੀ।
ਔਰ ਇੱਕ ਚੀਜ਼ ਮੈਂ ਇਹ ਵੀ ਦੱਸਣਾ ਚਾਹੁੰਦਾ ਲੁਹਾਮ ਸਾਹਿਬ ਕਿ ਮੰਨ ਲਓ ਤੁਸੀਂ ਤਿੰਨ ਲੱਖ ਦਾ ਲੋਟ ਲਿਆ, ਤਿੰਨ ਲੱਖ ਦੀ ਕੰਸਟਰਕਸ਼ਨ ਹੋ ਗਈ, ਤੁਹਾਨੂੰ ਛੇ ਲੱਖ 'ਚ ਪਿਆ, ਠੀਕ ਹੈ, ਤੇ ਤੁਹਾਡਾ ਘਰ ਅੱਜ ਦੀ ਡੇਟ 'ਚ ਸੱਤ ਲੱਖ 'ਚ ਵਿਕ ਰਿਹਾ ਤੇ ਉਹਨੂੰ ਵੇਚ ਦੇਣਾ ਚਾਹੀਦਾ।
ਜੀ। ਜੀ। ਹੂੰ ਹੂੰ ਵੇਚ, ਹੂੰ
ਇਹ ਨਹੀਂ ਸੋਚਣਾ ਚਾਹੀਦਾ ਕਿ ਮੇਰੀ ਗਲੀ ਦੇ ਵਿੱਚ ਇੱਕ ਸਾਢੇ ਸੱਤ ਲੱਖ ਦਾ ਪਿਛਲੇ ਛੇ ਮਹੀਨੇ ਪਹਿਲਾਂ ਵਿਕਿਆ ਸੀ, ਠੀਕ ਹੈ।
ਵਿਕਿਆ, ਹਾਂ ਹਾਂ। ਹੂੰ
ਕਿਉਂਕਿ ਜਿੰਨਾ ਇੰਟਰਸਟ ਰੇਟ ਆ, ਤੁਸੀਂ ਦੇਖੋ ਕੋਈ ਵੀ ਇਨਵੈਸਟਰ ਜਿਹੜਾ ਵਾ ਉਹ ਦਸ ਪੰਦਰਾਂ ਪਰਸੈਂਟ ਤੋਂ ਵੱਧ ਤੇ ਪੈਸਾ ਪਾਉਂਦਾ ਨਹੀਂ।
ਬਿਲਕੁਲ ਬਿਲਕੁਲ।
ਅੱਸੀ ਤੋਂ ਪਚਾਸੀ ਪਰਸੈਂਟ ਜਿਹੜੀ ਪਾਵਰ ਆ ਮਾਰਕੀਟ ਤੇ ਰੂਲ ਕਰਨ ਦੀ, ਉਹ ਕਿਹਦੇ ਕੋਲ ਆ?
ਹੂੰ
ਬੈਂਕ ਦੇ ਕੋਲ, ਠੀਕ ਹੈ।
ਬੈਂਕ ਕੋਲ ਆ ਜੀ।
ਤੇ ਬੈਂਕ ਨੇ ਇਸ ਵੇਲੇ ਪੂਰੀ ਚੂੜੀ ਟਾਈਟ ਕਰ ਦਿੱਤੀ ਆ ਵੀ ਜੇ ਤੁਸੀਂ ਕਿਸੇ ਨੂੰ ਕਿਰਾਏ ਤੇ ਵੀ ਘਰ ਦੇਣਾ, ਠੀਕ ਹੈ, ਤੇ ਹੁਣ ਉਹਦੀ ਵੀ ਜਿਹੜਾ ਵਾ ਤੁਸੀਂ ਲਾਓ ਕਿ ਹੁਣ ਸਾਨੂੰ ਪ੍ਰਾਈਵੇਟ ਇੰਸਪੈਕਟਰ ਜਿਹੜੇ ਆ ਉਹ ਰੱਖਣੇ ਪੈਂਦੇ ਆ, ਡਿਟੈਕਟਰ, ਉਹਦੇ ਜਿਹੜੇ ਸੇਫਟੀ ਸਟੈਂਡਰਡ ਵੀ ਬਹੁਤ ਵੱਧ ਗਏ।
ਹੂੰ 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 ਬਹੁਤ ਵੱਧ ਗਏ। ਹੂੰ ਹੂੰ
ਇੱਦਾਂ ਨਹੀਂ ਕਿ ਮਤਲਬ ਜਿਸ ਤਰ੍ਹਾਂ ਪਹਿਲਾਂ ਨਹੀਂ ਟਰੱਕ ਚੱਲਦੇ ਹੁੰਦੇ ਵੀ ਸਾਰੇ ਜਿਹੜੇ ਆ ਟਾਇਰਾਂ ਤੋਂ ਵੀ ਸਾਰਾ ਕੁਝ ਉੱਧੜ ਗਿਆ, ਬੱਤੀਆਂ ਵੀ ਹੈ ਨਹੀਂ ਤੇ ਟਰੱਕ ਚੱਲੀ ਜਾਂਦੇ ਸੀ, ਤੇ ਹੁਣ ਕਿੰਨੇ ਬਾਹਰ ਹਾਈਵੇ ਪੈਟਰੋਲ ਵਾਲੇ ਫਿਰਦੇ।
ਹਾਂ <laughs> ਹਾਂ, ਬਿਲਕੁਲ।
ਇਸੇ ਤਰ੍ਹਾਂ ਕੰਜ਼ਿਊਮਰ ਅਫੇਅਰ ਜਿਹੜਾ ਵਾ, ਹੁਣ ਮੈਂ ਤੁਹਾਡੇ ਨਾਲ ਇੱਕ ਸ਼ੇਅਰ ਕਰਦਾ ਕਿ ਸਾਨੂੰ ਇੱਕ ਘਰ ਕਿਸੇ ਵੀਰ ਨੇ ਦਿੱਤਾ ਸੀਗਾ, ਤੇ ਚਲੋ ਹਰ ਇੱਕ ਦੀ ਪ੍ਰਾਈਵੇਸੀ, ਅਸੀਂ ਨਾਮ ਨਹੀਂ ਦੱਸਦੇ, ਪਰ ਉਹ ਇਸ ਤਰ੍ਹਾਂ ਸੀਗਾ ਕਿ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਜਿਹੜਾ ਘਰ ਜਿਹੜਾ ਵਾ ਉਹ ਰੈਂਟ ਤੇ ਦੇ ਦਿਓ ਤੇ ਅਸੀਂ ਉਹਦੇ ਵਿੱਚ ਜਿਹੜੀਆਂ ਚੇਂਜਸ ਆ ਉਹ ਲੇਟਰ ਔਨ ਕਰਵਾ ਦਾਂਗੇ।
ਹੂੰ ਜੀ। ਬਿਲਕੁਲ। ਹੂੰ ਜੀ।
ਸੋ ਆਪਣੀ ਐਕਸਪਰਟੀਜ਼ ਦੇ ਨਾਲ ਜਿਹੜਾ ਵਾ ਅਸੀਂ ਉਹਨਾਂ ਨੂੰ ਕਿਹਾ ਕਿ ਨਹੀਂ, ਆਹ ਚੀਜ਼ਾਂ ਤੁਸੀਂ ਪਹਿਲਾਂ ਚੇਂਜ ਕਰਵਾਓ ਕਿਉਂਕਿ ਇਹਦੀ ਦਿੱਕਤ ਆ ਸਕਦੀ ਆ ਜੇ ਕੋਈ ਪ੍ਰੋਬਲਮ ਆ ਗਈ ਕੱਲ੍ਹ ਨੂੰ, ਆਪਣੇ ਰੇਡ ਹੋ ਗਈ ਜਾਂ ਕੁਛ ਇੱਦਾਂ ਜਾਂ ਕਿੱਦਾਂ।
ਹੂੰ ਆ ਸਕਦੀ ਹੈ। ਹੂੰ ਬਿਲਕੁਲ ਬਿਲਕੁਲ
ਪਰ ਦੇਖੋ ਹਰ ਇੱਕ ਬੰਦੇ ਦਾ ਹਿਸਾਬ ਹੁੰਦਾ, ਕਸਟਮਰ ਨੂੰ ਵੀ ਜਿਹੜਾ ਵਾ ਸਾਨੂੰ ਲੁੱਕ ਆਫਟਰ ਕਰਨਾ ਪੈਂਦਾ ਕਿ ਜੇ ਉਹ ਕਹਿੰਦੇ ਕਿ ਨਹੀਂ ਉਹਦੇ ਤੋਂ ਪਹਿਲਾਂ ਕਰਵਾ ਦਾਂਗੇ, ਲੀਗਲੀ ਵੈਸੇ ਉਹਨਾਂ ਨੂੰ ਜਦੋਂ ਉਹਨਾਂ ਨੇ ਘਰ ਹੈਂਡਓਵਰ ਕਰਨਾ ਉਹਦੇ ਤੋਂ ਪਹਿਲਾਂ ਜਿਹੜੀ ਪ੍ਰਾਪਰਟੀ ਹੈ ਸੇਫਟੀ ਸਟੈਂਡਰਡਸ ਦੇ ਆਪਣਾ ਉਹਦੇ ਸਟੈਂਡਰਡ ਹੋਣੀ ਚਾਹੀਦੀ ਹੈ, ਠੀਕ ਹੈ।
ਬਿਲਕੁਲ। ਹੂੰ ਪਹਿਲਾਂ ਕਰਾਉਣਾ, ਬਿਲਕੁਲ, ਹੋਣੀ ਚਾਹੀਦੀ ਹੈ ਜੀ। ਹੂੰ
ਪਰ ਉਹਨਾਂ ਨੇ ਜਿਸ ਤਰ੍ਹਾਂ ਕਿ ਉਹ ਚੀਜ਼ਾਂ ਹੈਗੀਆਂ ਸੀ ਅਜੇ ਕਰਵਾਉਣ ਵਾਲੀਆਂ, ਤੇ ਉੱਥੇ ਕੰਜ਼ਿਊਮਰ ਅਫੇਅਰ ਦੀ ਜਿਹੜੀ ਆ ਰੇਡ ਹੋਈ, ਉਹਨਾਂ ਨੇ ਚੰਗੀ ਭਲੀ ਲਿਸਟ ਦੇ ਦਿੱਤੀ ਕਿ ਆਹ ਲਿਸਟ ਜਿਹੜੀ ਆ ਅੱਗੇ ਪਾਸ ਔਨ ਕਰ ਦਿਓ, ਠੀਕ ਹੈ।
ਹੂੰ ਜੀ।
ਤਾਂ ਲਿਸਟ ਹੀ ਬਾਈ ਇਟਸੈਲਫ ਪੰਦਰਾਂ ਸੋਲਾਂ ਹਜ਼ਾਰ ਡਾਲਰ ਦੀ ਆ।
ਜੀ।
ਸੋ ਮੈਂ ਐਗਜ਼ਾਮਪਲ ਦੇ ਤੌਰ ਤੇ ਗੱਲ ਕਰਦਾ ਕਿ ਜੇ ਮੰਨ ਲਓ ਕਿ ਉਹ ਭਾਈ ਜਿਹੜਾ ਵਾ ਉਹਨਾਂ ਦਾ ਦੋ ਢਾਈ ਹਜ਼ਾਰ ਡਾਲਰ ਵੀਕ ਦਾ, ਸੌਰੀ ਮਹੀਨੇ ਦਾ ਜੇਬੋਂ ਪੈ ਰਿਹਾ ਉਹ ਪ੍ਰਾਪਰਟੀ ਨੂੰ ਰੱਖਣ ਵਾਸਤੇ, ਠੀਕ ਹੈ, ਤੇ ਪਲੱਸ ਉੱਤੇ ਇਹ ਵੀ ਖਰਚਾ ਪੈ ਰਿਹਾ, ਪਲੱਸ ਉੱਤੇ ਲੈਂਡ ਟੈਕਸ ਪੈ ਰਿਹਾ, ਪਲੱਸ ਉੱਤੇ ਜਿਹੜੇ ਆ ਕੌਂਸਲ ਦੇ ਰੇਟਸ ਪੈ ਰਹੇ ਆ, ਪਲੱਸ ਉਹਦੇ ਤੇ ਜਿਹੜਾ ਹੈਗਾ ਮੰਥਲੀ ਇੰਸ਼ੋਰੈਂਸ ਜਾ ਰਹੀ ਆ, ਜਿਹੜੇ ਸੀਵਰੇਜ ਚਾਰਜ ਜਾ ਰਹੇ ਆ, ਤੇ ਤੁਸੀਂ ਸੱਚ ਮੰਨਿਓ ਇੱਕ ਪ੍ਰਾਪਰਟੀ ਨੂੰ ਰੱਖਣ ਵਾਸਤੇ ਇੱਕ ਸਾਲ ਦਾ ਤਕਰੀਬਨ ਤਕਰੀਬਨ ਚਾਲੀ ਹਜ਼ਾਰ ਡਾਲਰ ਜਿਹੜਾ ਵਾ ਉਹ ਖਰਚਾ ਇਸ ਵੇਲੇ Investment Property ਨੂੰ ਰੱਖਣ ਦਾ ਹੈਗਾ, ਠੀਕ ਹੈ।
ਹੂੰ ਪੈ ਰਿਹਾ, ਹਾਂ। ਹੂੰ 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 ਕੌਣ ਸਾ ਰੇਟ ਪੈ ਰਿਹਾ? ਕੋਈ ਮੈਂ ਬਿਲਕੁਲ ਬਿਲਕੁਲ ਹੂੰ ਖਰਚਾ ਆ ਰਿਹਾ। ਹੂੰ ਹੂੰ
ਸੋ ਜੇਕਰ ਤੇ ਤੁਸੀਂ ਤੁਹਾਡੇ ਆਊਟ ਆਫ ਪਾਕਟ ਇੰਨਾ ਪੈਸਾ ਜੇਬ ਦੇ ਵਿੱਚੋਂ ਜਾ ਰਿਹਾ, there is no point to retain that property, ਠੀਕ ਹੈ।
ਹੂੰ ਹੂੰ ਹੂੰ
ਉਹ ਤੁਹਾਡੀ ਅੱਜ ਦੀ ਡੇਟ 'ਚ ਮਾਰਕੀਟ ਪ੍ਰਾਈਸ ਦੇ ਹਿਸਾਬ ਨਾਲ ਪੰਜਾਹ ਹਜ਼ਾਰ ਸਸਤੀ ਵੀ ਵਿਕਦੀ ਆ ਤੇ ਉਸ ਨੂੰ ਵੇਚ ਦੇਣਾ ਚਾਹੀਦਾ, ਉਹਨੂੰ ਅੱਗੇ ਨਹੀਂ ਜਿਹੜਾ ਤੁਹਾਨੂੰ ਰੱਖਣਾ ਚਾਹੀਦਾ, ਕਿਉਂਕਿ ਜੇ ਇੱਕ ਸਾਲ ਬਾਅਦ ਤੁਸੀਂ ਚਾਲੀ ਪੰਜਾਹ ਹਜ਼ਾਰ ਮਹਿੰਗੀ ਵੇਚੀ, that means ਤੁਸੀਂ ਅੱਜ ਦੇ ਮੁੱਲ ਤੇ ਹੀ ਵੇਚੀ, ਠੀਕ ਹੈ।
ਹੂੰ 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 ਵੇਚੀ, ਸੇਮ ਵੇਚੀ, ਹਾਂ। ਤੇ ਜਿਹੜੀ ਟੈਨਸ਼ਨ ਤੁਸੀਂ ਸਾਲ ਲੈ ਕੇ ਫਿਰਦੇ ਰਹੇ ਹੋ ਵੱਖਰੀ।
ਸੋ
ਜੀ ਬਿਲਕੁਲ।
ਹਾਂਜੀ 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 ਹਾਂਜੀ
ਤੇ ਇਹ ਲਾਸਟ ਦੇ ਵਿੱਚ ਇਹੀ ਸਰਕਾਰੀ ਸਾਹਿਬ ਕਿ ਖਰੀਦਣ ਦੀ ਗੱਲ ਕਰ ਰਹੀ ਹੈ ਆਪਾਂ,
ਹਾਂਜੀ
ਲੱਗਦਾ ਵੀ ਇਨਵੈਸਟਮੈਂਟ ਜਾਂ ਫਸਟ ਹੋਮ ਬਾਇਰ
ਇਹਦੇ ਤੋਂ ਇਹਦੇ ਤੋਂ ਲੋਹਾਮ ਸਾਹਿਬ ਵਧੀਆ ਮੌਕਾ ਆਉਣਾ ਹੀ ਨਹੀਂ, ਠੀਕ ਹੈ।
ਜੀ। ਹਾਂ
ਔਰ ਆਪਾਂ ਆਉਣ ਵਾਲੇ ਪ੍ਰੋਗਰਾਮਾਂ ਦੇ ਵਿੱਚ ਆਪਣੇ ਜਿੰਨੇ ਵੀ ਜਿਹੜੇ ਸੱਜਣ ਆ, ਕੋਸ਼ਿਸ਼ ਕਰੀਏ ਕਿ ਇਹਨਾਂ ਨੂੰ ਆਪਾਂ ਐਜੂਕੇਟ ਕਰਨਾ ਇਹਨਾਂ ਚੀਜ਼ਾਂ ਦੇ ਵਿੱਚ।
ਹੂੰ
ਦੇਖੋ, ਜਿਹੜੇ ਤੇ ਮਾਹਰ ਆ, ਜਿਹੜੇ ਪਹਿਲਾਂ ਹੀ ਖੇਡ ਰਹੇ ਉਹ ਤੇ ਵਧੀਆ ਖੇਡੀ ਜਾਂਦੇ ਆ, ਪਰ ਜਿਹੜੇ ਜਿਨ੍ਹਾਂ ਦੇ ਕੋਲ ਚਾਰ ਚਾਰ ਰੈਜ਼ੀਡੈਂਸ਼ੀਅਲ ਪ੍ਰਾਪਰਟੀਆਂ ਨੇ, ਆਪਾਂ ਉਹਨਾਂ ਨੂੰ ਮੋਲਡ ਕਰਕੇ ਕੋਸ਼ਿਸ਼ ਕਰਨੀ ਹੈ ਕਿ ਉਹਨਾਂ ਨੂੰ ਇੰਡਸਟਰੀਅਲ 'ਚ ਲੈ ਕੇ ਜਾਈਏ, ਵੇਅਰ ਹਾਊਸਿੰਗ ਦੇ ਵਿੱਚ ਲੈ ਕੇ ਜਾਈਏ।
ਖੇਡ ਰਿਹਾ, ਬਿਲਕੁਲ। ਹੂੰ ਬਿਲਕੁਲ ਜੀ, ਬਿਲਕੁਲ।
ਉਹਦੇ ਫਾਇਦੇ ਕੀ ਆ?
ਹੂੰ
ਇੱਕ ਵਾਰੀ ਤੁਹਾਡੀ ਜੇਬ 'ਚੋਂ ਪੈਸੇ ਲੱਗ ਜਾਣੇ ਆ, ਠੀਕ ਹੈ, ਉਸ ਤੋਂ ਬਾਅਦ ਕੋਈ ਟੈਨਸ਼ਨ ਨਹੀਂ ਹੈ।
ਹੂੰ ਬਿਲਕੁਲ।
ਅਗਲਾ ਬੰਦਾ ਰੈਂਟ ਦਵੇ, ਸਾਰੇ ਖਰਚੇ ਉਹਦੇ, ਹਰ ਇੱਕ ਟੁੱਟ ਭੱਜ ਜੋ ਵੀ ਅਗਲੇ ਬੰਦੇ ਦੀ ਹੈ।
ਹੂੰ ਜੀ।
ਔਰ ਉਹਦੇ ਤੇ ਜਿਹੜਾ ਲੋਹਾਮ ਸਾਹਿਬ ਜਿਹੜਾ ਹੁੰਦਾ, ਜਿਸ ਤਰ੍ਹਾਂ ਪਰ ਸਕੁਏਅਰ ਰੇਟ ਹੁੰਦਾ ਬਿਲਟ ਅਪ ਏਰੀਆ ਦਾ, ਲੈਟਸ ਸੇ ਅੱਜ ਹੈਗਾ ਬੱਤੀ ਸੌ ਡਾਲਰ ਪਰ ਸਕੁਏਅਰ, ਇਹ ਦੋਵਾਂ ਸਾਲਾਂ ਨੂੰ ਸੈਂਤੀ ਸੌ ਅਠੱਤੀ ਸੌ ਵੀ ਹੋ ਸਕਦਾ, ਠੀਕ ਹੈ।
ਹੂੰ ਜੀ, ਜੀ,
ਤੇ ਜੇ ਉਹ ਜਗ੍ਹਾ ਹਜ਼ਾਰ ਸਕੁਏਅਰ ਛੱਤੀ ਹੋਈ ਆ ਤੇ ਛੇ ਸੌ ਪਰ ਸਕੁਏਅਰ ਬਣ ਜੇ ਤੇ ਛੇ ਲੱਖ ਦਾ ਵਾਧਾ ਹੁੰਦਾ, ਠੀਕ ਹੈ।
ਹੂੰ ਬਿਲਕੁਲ ਜੀ।
ਇਹ ਕਦੀ ਤੁਹਾਨੂੰ ਜਿਹੜਾ ਤੁਹਾਡੇ ਘਰਾਂ ਦੇ ਵਿੱਚ ਇੰਨੀ ਗਰੋਥ ਜਿਹੜੀ ਆ ਉਹ ਨਹੀਂ ਮਿਲ ਸਕਦੀ।
ਹੂੰ ਮਿਲਣੀ ਨਹੀਂ, ਬਿਲਕੁਲ ਬਿਲਕੁਲ।
ਸੋ ਉਹ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਆਪਾਂ ਅਗਲੀਆਂ ਪੋਡਕਾਸਟ ਦੇ ਵਿੱਚ ਜਿਹੜੀਆਂ ਗੱਲਾਂ ਕਰਾਂਗੇ।
ਗੱਲਾਂ ਕਰਾਂਗੇ। ਧੰਨਵਾਦ ਸਰਕਾਰੀ ਸਾਹਿਬ, ਮਿਹਰਬਾਨੀ ਜੀ। ਔਰ ਇਦਾਂ ਹੀ ਜਿਹੜੀਆਂ ਨਵੀਆਂ ਅਪਡੇਟਸ ਤੁਸੀਂ ਲੈ ਕੇ ਆਉਂਦੇ ਰਹੋ, ਤੇ ਕੋਸ਼ਿਸ਼ ਆਪਾਂ ਇਹੀ ਹੋਣੀ ਚਾਹੀਦੀ ਹੈ ਤੇ ਹੁੰਦੀ ਆਪਣੀ ਕਿ ਜਿਹੜੀ ਤੁਸੀਂ ਗੱਲ ਕੀਤੀ ਨਾ ਵੀ ਰਾਏ ਆ ਜਿਹੜੀ, ਕਿਉਂਕਿ ਪੈਸਾ ਕਮਾਉਣਾ, ਕੋਈ ਟਰੱਕ ਚਲਾਉਂਦਾ, ਕੋਈ ਟੈਕਸੀ, ਕੋਈ ਕੋਈ ਜੌਬ ਕਰਦਾ, ਉਹ ਪੈਸਾ ਤਾਂ ਕਮਾ ਲੈਂਦਾ, ਪਰ ਜਦੋਂ ਘਰ ਖਰੀਦਣਾ ਜਾਂ Investment Property ਖਰੀਦਣੀ ਆ ਤਾਂ ਉਹਦੀ ਜਿਹੜੀ ਸਹੀ ਜਾਣਕਾਰੀ ਆ, ਸਹੀ ਰਾਏ ਆ ਵੀ ਇੰਡਸਟਰੀ ਦੇ ਵਿੱਚ ਜਾ ਕੇ ਫਾਇਦਾ, ਰੈਜ਼ੀਡੈਂਸ਼ੀਅਲ 'ਚ ਫਾਇਦਾ, ਜਾਂ ਕਿ ਕੋਈ ਲੈਂਡ ਜਿੱਦਾਂ ਕੋਈ ਪੈਕੇਜ ਉਹ ਲੈ ਕੇ ਫਾਇਦਾ, ਤੇ ਉਹਦੇ ਬਾਰੇ ਆਪਾਂ ਗੱਲਾਂ ਬਾਤਾਂ ਕਰਦੇ ਰਹਾਂਗੇ।
ਜੀ। ਜੀ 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 ਜੀ। ਔਰ ਲੋਹਾਮ ਸਾਹਿਬ, ਆਪਣੇ ਪ੍ਰੋਗਰਾਮ ਦਾ ਨਾਂ ਗੱਲ ਤੇ ਹੱਲ ਆ, ਆਪਾਂ ਹੱਲ ਹੀ ਦੇਣੇ ਆ।
ਜੀ ਜੀ ਬਿਲਕੁਲ
ਅਸੀਂ ਜੇ ਸਿੱਧਾ ਸਿੱਧਾ ਆਪਣੇ ਬਹੁਤ ਸਾਰੇ ਮੈਜੋਰਟੀ 'ਚ ਬੰਦੇ ਜਿਹੜੇ ਉਹ ਟਰੱਕ ਚਲਾਉਂਦੇ ਆ, ਤਾਂ ਅਸੀਂ ਇਹ ਦੱਸਣਾ ਹੈ ਕਿ ਤੁਸੀਂ ਇਹ ਨਾ ਦੱਸੋ ਅਸੀਂ ਬਾਈ ਟਰੱਕ ਪਾਏ ਆ, ਤੁਸੀਂ ਇਹ ਦੱਸੋ ਕਿ ਸਾਡੀ ਸੱਤਾਂ ਟਰੱਕਾਂ ਦੀ ਆਮਦਨ ਜਿਹੜੀ ਆ ਬਾਈਆਂ ਟਰੱਕਾਂ ਜਿਹੜੇ ਬਰਾਬਰ ਆ, ਉਹ ਕਿਸ ਤਰ੍ਹਾਂ ਹੋਣੀ ਆ, ਠੀਕ ਹੈ।
ਜੀ, ਹਾਂ ਜੀ, ਹਾਂ ਬਿਲਕੁਲ, ਹੂੰ
ਤੁਸੀਂ ਚੰਗੇ ਰੇਟ ਲੱਭਣੇ ਆ, ਕਿੱਥੇ ਕਿੱਥੇ ਜਾਣਾ, ਕਿੱਦਾਂ ਜਾਣਾ, ਠੀਕ ਹੈ।
ਬਿਲਕੁਲ ਹੂੰ
ਤੇ ਉਹਨਾਂ ਦੇ ਉੱਤੇ ਜਿਹੜਾ ਕਰਜ਼ ਤੁਹਾਡਾ ਕਿੰਨਾ ਆ, ਉਹਦੇ ਤੇ ਤੁਸੀਂ ਜਿਹੜਾ ਵਾ ਟੈਕਸ ਕਿੰਨਾ ਕਲੇਮ ਕਰਦੇ ਹੋ।
ਹੂੰ ਬਿਲਕੁਲ ਬਿਲਕੁਲ
ਸੋ ਇਹ ਸਾਰੇ ਜਿਹੜੇ ਸਵਾਲ ਆ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਆਪਣੇ ਦਰਸ਼ਕਾਂ ਨਾਲ ਕਰਾਂਗੇ।
ਕਰਾਂਗੇ ਜੀ।
ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, thank you. ਤੇ ਤੁਸੀਂ ਦੇਖਦੇ ਰਹੋ ਜੀ ਪੰਜਾਬ ਟੀਵੀ ਆਸਟ੍ਰੇਲੀਆ।